ਬਟਾਲਾ ਦੇ ਟਰੈਫਿਕ ਪੁਲਿਸ ਦੇ ਇੰਸਪੈਕਟਰ ਸੁਰਿੰਦਰ ਸਿੰਘ ਨੇ ਭੇਸ ਬਦਲ ਕੇ ਸ਼ਰੇਆਮ ਆਪਣੀ ਦੁਕਾਨ ਤੇ ਚਾਈਨਾ ਡੋਰ ਗੱਟੂ ਵੇਚ ਰਹੇ ਦੁਕਾਨਦਾਰ ਨੂੰ ਕਾਬੂ ਕਰ ਲਿਆ। ਜਦੋਂ ਟਰੈਫਿਕ ਪੁਲਿਸ ਦੇ ਇੰਚਾਰਜ ਵੱਲੋਂ ਵਰਦੀ ਦੇ ਉੱਪਰ ਕਾਲੀ ਚਾਦਰ ਲਪੇਟ ਕੇ ਚਾਈਨਾ ਡੋਰ ਸਣੇ ਪਿਓ ਪੁੱਤ ਨੂੰ ਧਰ ਦਬੋਚਿਆ ਤਾਂ ਉਸ ਮਗਰੋਂ ਤੁਰੰਤ ਦੁਕਾਨ ਦੇ ਅੰਦਰੋਂ ਚੀਕਾ ਚਿਹਾੜਾ ਪੈ ਗਿਆ। ਟਰੈਫਿਕ ਪੁਲਿਸ ਦੇ ਇੰਚਾਰਜ ਨੇ ਸਭ ਤੋਂ ਪਹਿਲਾਂ ਗੱਟੂ ਕਬਜ਼ੇ ਵਿੱਚ ਲਏ, ਜਿਸ ਮਗਰੋਂ ਐਸਐਚਓ ਸਿਟੀ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕੀਤਾ ਗਿਆ। ਐਸਐਚਓ ਸਿਟੀ ਨੇ ਗੱਲਬਾਤ ਦੌਰਾਨ ਕਿਹਾ ਕਿ ਬੇਸ਼ੱਕ ਇਹਨਾਂ ਕੋਲੋਂ ਸਿਰਫ ਤਿੰਨ ਗੱਟੂ ਹੀ ਬਰਾਮਦ ਹੋਏ ਹਨ, ਪਰ ਸਾਨੂੰ ਉਮੀਦ ਹੈ ਕਿ ਜਿਹੜੇ ਹੋਲਸੇਲਰ ਕੋਲੋਂ ਇਨ੍ਹਾਂ ਚਾਈਨਾ ਡੋਰ ਲਿਆ ਕੇ ਵੇਚਦੇ ਹਨ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ।
ਖਲੋ ਜਾਓ, ਖਲੋ ਜਾਓ, ਛੱਡ ਇਹਨੂੰ, ਛੱਡ ਦੇ। ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਇਹਨੂੰ ਛੱਡ ਦੇ, ਇਹਨੂੰ ਇਹਨੂੰ ਛੱਡ ਦੇ, ਕੋਈ ਗੱਲ ਨਹੀਂ।
ਉਹਨੂੰ ਨਾ ਕੋਈ ਕਹੋ। ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ
ਆ ਲਿਆਓ ਮੁੰਡੇ, ਆਵਾਜ਼ ਮਾਰੋ।
ਦਿੱਤਾ ਨਾ।
ਬੜਾ ਤੁਹਾਨੂੰ ਦਸ ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ ਇਹ ਕੰਮ ਨਹੀਂ ਕਰਨਾ।
ਭਾਜੀ, ਅਸੀਂ ਵੇਚਦੇ ਹੀ ਨਹੀਂ, ਸਾਡੇ ਕੋਲ ਤਾਂ।
ਨਵਾਂ ਪਾ ਲੈਣਾ। ਮੈਂ ਤੈਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਫਿਰ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਸੁਰਿੰਦਰ ਜੀ, ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ ਤੁਹਾਨੂੰ ਤਾਂ ਮੈਂ ਦਸ ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਤੇ ਵੇਚਦੇ ਹੀ ਨਹੀਂ ਹੈਗੇ ਤੇ ਤੁਸੀਂ ਕਦੋਂ ਆਂਦੇ ਵੇਚਦੇ ਆ?
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ ਮੈਂ ਗੱਲ ਸੁਣ ਲਾ ਹੁਣ ਜ਼ਿਆਦੀਆਂ ਨਹੀਂ, ਮੇਰੇ ਨਾਲ ਆ, ਚੁੱਪ ਕਰਕੇ ਤੁਰ ਪੈ।
ਮੇਰੀ ਉਮਰ ਵੱਡੀ, ਵੇਖੋ, ਮੇਰੀ ਉਮਰ ਵੱਡੀ ਹੈ ਨਾ, ਆਂਦਾ ਤੁਹਾਡੇ ਹੱਥ ਜੋੜੋ।
ਤੇਰੀ ਵੱਡੀ ਨਹੀਂ ਗੀ।
ਜੇ ਅਸੀਂ ਗਲਤੀ ਕਰ ਲਈ ਹੈ ਨਾ, ਜੇ ਅਸੀਂ ਗਲਤੀ ਕਰ ਲਈ ਹੈ ਨਾ, ਤੇ ਆਹ ਦੇਖੋ, ਅਸੀਂ ਲਾਗੇ ਨਹੀਂ ਆਉਣ ਦੇਣਾ ਦੁਕਾਨ।
ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ ਹੱਥ ਜੋੜਨੇ ਪੈਣੇ ਆ। ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ। ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਦਏ ਹੋ।
ਮੈਂ ਭਾਜੀ ਤੇਰੀ ਬੇਨਤੀ ਸੁਣਦੇ ਪਏ ਉਹ ਨਹੀਂ।
ਦੇਖੋ
ਮੈਂ ਭਾਜੀ, ਜੇ ਗਲਤੀ ਹੋ ਗਈ ਹੈ ਨਾ, ਧਿਆਨ
ਮਹਾਰਾਜ, ਇਹ ਤੁਸੀਂ ਜਨਤਾ ਕੋ ਮੰਗਿਓ, ਸਾਡੇ ਕੋਲ ਕਾਦੀ? ਜਿਨ੍ਹਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ, ਤੁਹਾਡਾ ਮੈਂ ਕੱਢ ਜਲੂਸ ਦੇਣਾ।
ਨਹੀਂ ਹੁਣ ਨਾ ਐਸਾ ਕਰੋ ਤੁਸੀਂ। ਮੈਂ ਮੇਰੀਆਂ ਦੁਕਾਨਾਂ ਵੇਖ ਲਓ ਰਾਜੇ, ਮੇਰੀਆਂ ਦੁਕਾਨਾਂ ਵੇਖ ਲਓ।
ਵੀਰ ਜੀ, ਇੱਕ ਮਾਫ ਕਰ ਦੇ ਮੁੰਡੇ ਨੂੰ, ਪੁੱਤਰ ਪਿਆ ਹੈ, ਮੁੰਡਾ ਜੀ
ਉਹ ਅੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ ਕਹਿੰਦੇ ਹੋ।
ਮਾਫ ਕਰ
ਮੈਂ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸੀ, ਮੈਨੂੰ ਸਵੇਰੇ ਕਹਿ ਗਿਆ ਸੀ ਉਹ, ਮੈਂ ਉਹਦੇ ਕੋਲੋਂ ਲਿਆ।
ਬਾਹਰ ਹੋਣਾ ਤਾਂ ਬਾਹਰ ਹੋ ਜਾਓ।
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਭਰਾ, ਮੈਂ ਦੇਖੀ ਵੇਖਿਆ ਮੈਂ ਤਾਂ
ਮਾਫ ਕਰ ਦੇ ਵੀਰ ਜੀ।
ਬੀਬੀ, ਜੋ ਹੋਣਾ ਨਾ ਉਹ ਤੋਂ ਬਿਨਾਂ ਕੁਝ ਨਿਗਾ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਲੋ- ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ ਥੋੜਾ ਜਿਹਾ ਬਾਬਾ ਜੀ, ਮੈਨੂੰ ਪੰਦਰਾਂ ਦਿਨ ਤੁਹਾਡੇ ਤੇ ਨਿਗਾਹ ਰੱਖਿਆ, ਪੰਦਰਾਂ ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ ਪੰਦਰਾਂ ਦਿਨ ਤੁਸੀਂ।
ਅਸੀਂ ਆਪ ਹੀ ਸਕਦੇ ਹਾਂ ਭਾਜੀ, ਅਸੀਂ ਨਹੀਂ ਵੇਚਣ ਦੇ ਆ ਜੀ। ਭਗਤ ਜੀ, ਮੈਂ ਮੈਂ ਰਾਜੀ, ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ, ਤੁਸੀਂ ਆਂਦੇ ਮੈਂ ਵੇਚੀ ਹੈ।
ਮੈਂ ਤੁਹਾਡੀ ਮੈਂ ਤੇਰੇ ਤੇਰਾ ਸਭ ਕੁਝ ਕਬੂਲ।
ਉਹ ਕਿਸੇ ਤੋਂ ਫੜ ਕੇ ਲਿਆਂਦੇ ਜੇ ਹੁਣ ਮੈਂ ਇਹ ਤੋਂ ਲਿਆਂਦੇ ਫੜ ਕੇ, ਮੈਂ ਇਹਨੂੰ ਨਾ ਕਹੋ ਨਹੀਂ।
ਗਲਤੀ ਹੋ ਗਈ ਵੀਰ ਜੀ, ਗਲਤੀ ਹੋ ਗਈ, ਚਲੋ ਜੇ
ਉਹ ਵੀ ਅਸੀਂ ਮੰਨ ਲਈਆਂ ਜੇ ਗਲਤੀ ਹੋ ਗਈ, ਪਰ ਉਹ ਗਾਂਹ ਚਲੇ ਗਏ ਤੇ ਮੈਂ ਹੁਣ ਕੀ ਕਰਾਂ?
ਉਹ ਮਾਫ ਤੇ ਰੱਬ ਵੀ ਰੱਬ ਹੀ ਕਰੂ। ਪੈਸਿਆਂ ਦੀ ਫੋਟੋ ਗਾਂਹ ਚੱਲ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਨੂੰ ਜਿਹਦੇ ਕੋ ਗਏ ਨੇ। ਆ ਆ ਆ ਆ ਆ ਵੇ।
ਮੈਂ ਤਾਂ ਤੁਹਾਨੂੰ
ਵੀਰ ਜੀ।
ਪੰਜਾਂ ਮਿੰਟਾਂ 'ਚ ਤੂੰ ਗਿਆ ਤੇ ਪੰਜਾਂ ਮਿੰਟਾਂ 'ਚ ਆ ਗਿਆ। ਮੈਨੇ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਫਸਰਾਂ ਦੇ, ਅਸੀਂ ਵਾਪਸ ਕਰਨੇ ਆ। ਉਹ ਦੋ ਛੱਡੋ ਗੱਲ। ਦੋ ਸੌ ਬਵੰਜਾ। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਦਿਓ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਚੱਲੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰੋਂ ਜਲਦੀ ਜਲਦੀ ਜਲਦੀ।
ਹੁਣ ਮੁੰਡੇ ਦੀ ਪਛਾਣ ਹੀ ਮੈਨੂੰ ਕਿਹੜਾ ਜੀ ਉਹ। ਮੈਨੂੰ ਦੱਸੋ ਭਾਜੀ ਤੁਸੀਂ।
ਕੀਤੀ ਗਈ ਆ ਚਾਈਨਾ ਡੋਰ ਦੇ ਖਿਲਾਫ, ਕੀ ਕਾਰਵਾਈ ਕੀਤੀ ਗਈ ਆ, ਅੱਗੇ ਕੀ ਕਾਰਵਾਈ ਚੱਲੇਗੀ?
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਏ ਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ।
ਇਹ 'ਚ ਕੋਈ ਹੋਲਸੇਲਰ ਵੀ ਸ਼ਾਇਦ ਕਾਬੂ ਆਉਣਗੇ?
ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।
India Crime News, जुल्म के खिलाफ जंग। आप देख रहे हैं India Crime News.